ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਔਲੇ ਦਾ ਬੀਜ ਪਾਉਣ ਲੱਗੇ ਹਾਂ। ਇਹਦੀ ਵੀ ਅਸੀਂ ਸਾਨੂੰ ਜ਼ਰੂਰੀ ਸਮਝਿਆ ਕਿਉਂਕਿ ਇਹਨੂੰ ਵੀ ਤਿਆਰ ਕਰਨਾ ਬੜਾ ਇੰਪੋਰਟੈਂਟ ਆ। ਪੰਜਾਬ ਦਾ ਵਿਰਾਸਤੀ ਰੁੱਖਾਂ 'ਚ ਆਉਂਦਾ ਹੈ। ਤਾਂ ਇਹ ਜਿਹੜਾ ਰੁੱਖ ਹੈਗਾ ਪਾਚੜੀ ਰੁੱਖ ਆ ਤੇ ਦਰਮਿਆਨੇ ਕੱਦ ਦਾ ਰੁੱਖ ਆ। ਇਹਦੀ ਮਤਲਬ ਸੀਡ ਦੀ ਟਰੀਟਮੈਂਟ ਜਿਵੇਂ ਉਹ ਦੱਸ ਦਿੰਦੇ ਕਿਵੇਂ ਕਰਦੇ ਆਪਾਂ। 2 ਦਿਨ ਇਹਨੂੰ ਪਾਣੀ 'ਚ ਭਿਉਂ ਕੇ ਰੱਖਣਾ ਹੈਗਾ ਤੇ ਫਿਰ 3 ਦਿਨ ਜਿਹੜੇ ਇਹਨੂੰ ਗਿੱਲੀ ਬੋਰੀ 'ਚ ਇਹਨੂੰ ਰੱਖਣਾ ਹੈਗਾ ਤਾਂ ਕਿ ਨਰਮ ਹੋ ਜੇ ਬੀਜ, ਬੀਜ ਸਖਤ ਹੁੰਦਾ ਹੈਗਾ ਮਤਲਬ। ਤਾਂ ਉੱਥੋਂ ਫਿਰ ਇਹਨੂੰ ਫਿਰ ਅਸੀਂ ਜਿਹੜਾ ਹੁਣ ਅੱਜ ਬੀਜ ਲਾ ਰਹੇ ਹਾਂ ਔਲੇ ਦਾ, ਇਹ ਹੁਣ ਇਹ ਮੌਸਮ ਬਿਲਕੁਲ ਠੀਕ ਹੈ ਨੇ, ਨਾਲ ਦੀ ਨਾਲ ਸਾਰਾ ਪੁੰਗਰ ਆਉਣਾ ਹੈਗਾ। ਇਸ ਤੋਂ ਬਾਅਦ ਜਿਹੜਾ ਵਿਟਾਮਿਨ ਸੀ ਦਾ ਇਹ ਭੰਡਾਰ ਹੈਗਾ, ਭਾਰਤ ਦੇ ਜਿਹੜੇ ਮੂਲ ਰੁੱਖ ਦੇ ਫਲ ਹੁੰਦੇ ਜਿਹੜੇ ਸਭ ਤੋਂ ਜਿਹੜੇ ਫਲ ਆ, ਉਹਨਾਂ ਫਲਾਂ 'ਚੋਂ ਸਭ ਤੋਂ ਜ਼ਿਆਦਾ ਵਿਟਾਮਿਨ ਸੀ ਇਹਦੇ ਵਿੱਚ ਪਾਇਆ ਜਾਂਦਾ। ਤੇ ਦੁਨੀਆ ਲੈਵਲ ਦੀ ਜੇ ਗੱਲ ਕਰੀਏ, ਦੁਨੀਆ ਲੈਵਲ ਤੇ ਦੂਜੇ ਨੰਬਰ ਤੇ ਆਉਂਦਾ ਵਿਟਾਮਿਨ ਸੀ ਦੀ ਮਾਤਰਾ 'ਚ ਔਲੇ ਦਾ। ਤੇ ਇਹਦਾ ਔਲੇ ਦਾ ਅਚਾਰ ਪਾਇਆ ਜਾਂਦਾ, ਮੁਰੱਬਾ ਪਾਇਆ ਜਾਂਦਾ ਹੈਗਾ। ਉਸ ਤੋਂ ਬਾਅਦ ਆਯੁਰਵੈਦਿਕ ਜਿਹੜੇ ਤ੍ਰਿਫਲਾ ਇੱਕ ਫਾਰਮੂਲਾ ਹੈਗਾ, ਤ੍ਰਿਫਲਾ ਆਮਲਾ, ਹਰੜ ਤੇ ਬਹੇੜੇ ਨਾਲ ਬਣਦਾ ਹੈਗਾ। ਉਸ ਦਾ ਮਤਲਬ ਕਹਿੰਦਾ ਚੂਰਨ ਜਿਹੜਾ ਹੈਗਾ ਬਹੁਤ ਹੀ ਸਿਹਤ ਲਈ ਚੰਗਾ ਹੈਗਾ। ਉਹ ਡਾਈਜੈਸ਼ਨ ਵਾਸਤੇ, ਇਮਿਊਨ ਸਿਸਟਮ ਵਾਸਤੇ ਤੇ ਹੈਲਥੀ ਸਕਿਨ ਤੇ ਹੇਅਰ ਗਰੋਥ ਵਾਸਤੇ ਬਹੁਤ ਚੰਗਾ ਹੈਗਾ। ਬਾਕੀ ਆਪਾਂ ਦੇਖਦੇ ਅੱਜ ਕੱਲ੍ਹ ਤੇਲ ਜਿਹੜੇ ਮਿਲਦੇ ਆ ਮਾਰਕੀਟ, ਉਹਦੇ ਵਿੱਚ ਵੀ ਆਂਵਲੇ ਦਾ ਕਾਫੀ ਵਰਤੋਂ ਕੀਤੀ ਜਾਂਦੀ ਹੈਗੀ ਆ। ਤਾਂ ਉਸ ਤੋਂ ਬਾਅਦ ਇੱਕ ਚਵਨਪ੍ਰਾਸ਼ ਸਾਡੇ ਖਾਂਦੇ, ਉਹਦੇ ਵਿੱਚ ਵੀ ਆਂਵਲੇ ਦਾ ਵਰਤਿਆ ਜਾਂਦਾ ਆਂਵਲੇ ਨੂੰ, ਤੇ ਇਹਦੇ ਗੁਣਕਾਰੀ ਹੋਣ ਕਰਕੇ। ਤਾਂ ਹੀ ਕਹਿੰਦੇ ਸਿਆਣਿਆਂ ਨੇ ਕਹਿੰਦੇ ਔਲੇ ਦਾ ਖਾਧਾ ਤੇ ਸਿਆਣੇ ਦਾ ਕਿਹਾ ਬਾਅਦ ਚ ਪਤਾ ਲੱਗਾ, ਕਿਉਂਕਿ ਗੁਣਕਾਰੀ ਕਰਕੇ ਇਹਦਾ ਸਿਸਟਮ ਕਿਹਾ ਜਾਂਦਾ। ਇਹਨੂੰ ਵੀ ਸਾਡੇ ਜਿਹੜਾ ਅਸੀਂ ਸੀਡ ਰਾਹੀਂ ਉਗਾਉਂਦੇ ਹੈਗੇ ਆ, ਤਾਂ ਇਸ ਬਹੁਤ ਜ਼ਰੂਰੀ ਸਾਡੀ ਬਾਇਓਡਾਇਵਰਸਿਟੀ ਵਾਸਤੇ ਹੈਗਾ।